PB Today channel ਦੇਖ ਰਹੇ ਹੋ। ਖਬਰ ਅੰਮ੍ਰਿਤਸਰ ਨੇੜੇ ਸੁਜਾਨਪੁਰ ਪੁਲ ਤੋਂ ਆ ਰਹੀ ਹੈ, ਜਿੱਥੇ ਸਕੂਟਰੀ ਸਵਾਰ ਮਾਂ ਬੇਟੀ ਨੂੰ ਇੱਕ ਕੈਂਟਰ ਨੇ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਉਪਰੰਤ ਇਸ ਭਿਆਨਕ ਹਾਦਸੇ ਵਿੱਚ ਦੋਵਾਂ ਦੀ ਜਾਨ ਚਲੀ ਗਈ। ਇਸ ਹਾਦਸੇ ਦੀ ਜਾਣਕਾਰੀ ਦਿੰਦਿਆਂ ਥਾਣਾ ਸੁਜਾਨਪੁਰ ਦੇ ਐਸਐਚਓ ਨੇ ਦੱਸਿਆ ਕਿ ਅੱਜ 2 ਵਜੇ ਦੇ ਕਰੀਬ ਇਹ ਦੋਵੇਂ ਮਾਂ ਧੀ ਇੱਕ ਸਕੂਟਰੀ ਤੇ ਸਵਾਰ ਹੋ ਕੇ ਸੁਜਾਨਪੁਰ ਤੋਂ ਸਮਾਨ ਖਰੀਦਣ ਆਈਆਂ ਸਨ। ਜਦੋਂ ਇਹ ਵਾਪਸ ਜਾਣ ਸਮੇਂ ਪੁਲ ਨੰਬਰ 3 ਦੇ ਇਲਾਕੇ 'ਚ ਪੁੱਜੀਆਂ ਤਾਂ ਕੈਂਟਰ ਨੇ ਇਹਨਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਉਹਨਾਂ ਨੇ ਕੈਂਟਰ ਦੇ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਹ ਦੋਵੇਂ ਮਾਂ ਧੀ ਸ਼ਾਹਪੁਰ ਕੰਢੀ ਦੇ ਰਹਿਣ ਵਾਲੀਆਂ ਦੱਸੀਆਂ ਜਾ ਰਹੀਆਂ ਹਨ। ਆਓ ਦੇਖਦੇ ਹਾਂ ਪੱਤਰਕਾਰ ਜਸਵੀਰ ਭਾਟੀਆ ਦੀ ਇਹ ਰਿਪੋਰਟ।
ਹਾਂਜੀ, ਅੱਜ ਜੀ ਦੁਪਹਿਰੇ 2:15 ਦੇ ਕਰੀਬ ਮਾਂ ਬੇਟੀ ਇੱਕ ਆਪਣੇ ਸ਼ਾਹਪੁਰ ਕੰਢੀ ਦੇ ਰਹਿਣ ਵਾਲੇ ਸੀ। ਉਹਨਾਂ ਨੇ ਹੀ ਐਕਟਿਵਾ ਤੇ ਉਹ ਜਾ ਰਹੇ ਸੀ ਤੇ ਇੱਕ ਪਿੱਛੋਂ ਕੈਂਟਰ ਆਇਆ ਤੇ ਉਹ ਕੈਂਟਰ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਹਿਲਾਂ ਤੇ ਮਾਂ ਦੀ ਮੌਤ ਹੋ ਗਈ ਹੈ ਤੇ ਹੁਣ ਥੋੜ੍ਹੀ ਦੇਰ ਪਹਿਲਾਂ ਬੇਟੀ ਦੀ ਵੀ ਮੌਤ ਹੋ ਗਈ ਹੈ ਜੀ। ਤੇ ਅਸੀਂ ਇਹ 'ਚ ਪਰਚਾ ਦਰਜ ਕਰ ਰਹੇ ਹਾਂ ਜੀ ਬਿਆਨ ਲਿਖ ਕੇ, ਤੇ ਬਿਆਨ ਲਿਖ ਕੇ ਉਹਨਾਂ ਦੇ ਘਰਦਿਆਂ ਦੀ ਸਟੇਟਮੈਂਟ ਤੇ ਜਿਹੜਾ ਕੈਂਟਰ ਡਰਾਈਵਰ ਹੈ ਉਸ ਤੇ ਪਰਚਾ ਦਰਜ ਕਰ ਰਹੇ ਹਾਂ।
ਸਰ ਜੀ, ਕਿੱਥੋਂ ਆਏ ਕਿਤੇ ਸਰ?
ਇਹ ਜੀ ਸੁਜਾਨਪੁਰ ਸ਼ਾਪਿੰਗ ਕਰਨ ਆਈਆਂ ਸੀ ਇੱਥੇ ਤੇ ਕੈਂਟਰ ਜਿਹੜਾ ਪਿੱਛੋਂ ਜੰਮੂ ਸਾਈਡ ਤੋਂ ਆ ਰਿਹਾ ਸੀ। ਕੈਂਟਰ ਅਸੀਂ ਆਪਣਾ ਕੈਮਰਿਆਂ ਦੀ ਮਦਦ ਨਾਲ ਅਸੀਂ ਕੈਮਰੇ ਫੋਟੋ ਅਸੀਂ ਕਢਵਾ ਲਈ, ਫੁਟੇਜ ਥੋੜ੍ਹੀ ਅੱਗੋਂ ਥੋੜ੍ਹੀ ਪਿੱਛੋਂ, ਤੇ ਉਹ ਪਤਾ ਲੱਗ ਗਿਆ ਵੀ ਜਿਹੜਾ ਐਕਸੀਡੈਂਟ ਜਿਹਨੇ ਕੀਤਾ ਸੀ, ਤੇ ਬਾਈ ਹੀ ਨੰਬਰ ਵਿੱਚ ਕੈਂਟਰ ਤੇ ਬਾਈ ਨੇਮ ਪਰਚਾ ਦੇ ਰਹੇ ਹਾਂ ਕੈਂਟਰ ਤੇ।